Hello, welcome you all in my channel Concept Guru A K ਤੇ ਮੈਂ ਹਾਂ ਤੁਹਾਡਾ ਹੋਸਟ ਅਸ਼ਵਨੀ ਕੁਮਾਰ। ਪਿਆਰੇ ਵਿਦਿਆਰਥੀਓ, ਪਲੱਸ ਟੂ ਪੋਲੀਟੀਕਲ ਸਾਇੰਸ ਦਾ ਐਗਜ਼ਾਮ ਬਿਲਕੁਲ ਫਾਈਨਲ ਐਗਜ਼ਾਮ ਬਿਲਕੁਲ ਨੇੜੇ ਹੈ ਤੇ ਕੁਇਕ revision ਵਾਸਤੇ, ਫਟਾਫਟ revision ਵਾਸਤੇ ਇਹ ਜਿਹੜੇ ਟਿਪਸ ਨੇ, ਜਿਹੜਾ ਸਟੱਡੀ ਮਟੀਰੀਅਲ ਹੈ, ਬਹੁਤ ਹੀ ਇੰਪੋਰਟੈਂਟ ਹੈ। ਵੱਡੇ ਪ੍ਰਸ਼ਨਾਂ ਦੇ ਟਿਪਸ ਨੇ, ਬੁੱਕਸ ਨਾਲ ਰਿਲੇਟਡ ਹੈ। ਖਾਸ ਖਾਸ ਚੀਜ਼ਾਂ ਜਿਹੜੀਆਂ ਤੁਹਾਨੂੰ ਪਤਾ ਹੋਣੀ ਚਾਹੀਦੀਆਂ ਨੇ, ਸਾਰੀਆਂ ਇਸ ਕੁਇਕ revision ਦੇ ਵਿੱਚ ਨੇ। ਜ਼ਰੂਰ ਇਸ ਨੂੰ ਦੋ ਤਿੰਨ ਵਾਰ ਜ਼ਰੂਰ ਪੜ੍ਹਨਾ, ਐਗਜ਼ਾਮ ਦੇ ਲਾਗੇ ਜਾ ਕੇ ਇਸ ਵੀਡੀਓ ਨੂੰ ਜ਼ਰੂਰ ਦੇਖਣਾ। ਵੀਡੀਓ ਛੋਟੀ ਹੈ ਪਰ ਐਂਡ ਤੱਕ ਦੇਖਣਾ ਬਹੁਤ ਹੀ ਇੰਪੋਰਟੈਂਟ ਹੈ, ਇਹਨੂੰ ਕਦੇ ਵੀ ਇਗਨੋਰ ਨਹੀਂ ਕਰਨਾ, ਠੀਕ ਹੈ? So let us start now. ਆਓ ਦੇਖੀਏ। ਸੋ ਬੇਟਾ, ਸਭ ਤੋਂ ਪਹਿਲੇ ਸ਼ਾਸਨ ਦੀ ਪ੍ਰਕਿਰਿਆ ਪੁਸਤਕ ਦਾ ਲੇਖਕ ਕੌਣ ਹੈ? ਆਰਥਰ ਬੈਂਟਲੇ ਹੈ। ਰਾਜਨੀਤਿਕ ਪ੍ਰਣਾਲੀ ਪੁਸਤਕ ਕਿਸ ਨੇ ਲਿਖੀ? ਡੇਵਿਡ ਈਸਟਨ ਲਿਖੀ। ਕਦੋਂ ਲਿਖੀ? ਉੱਨੀ ਸੌ ਤਰਵੰਜਾ ਚ। ਰਾਜਨੀਤੀ ਵਿੱਚ ਮਨੁੱਖੀ ਸੁਭਾਅ, Human Nature in Politics book the writer book the writer ਕੌਣ ਹੈ? Graham Wallas. Civics Culture book ਦਾ ਰਾਈਟਰ ਕੌਣ ਹੈ? ਆਲਮੰਡ ਐਂਡ ਸਿਡਨੀ ਵਰਬਾ, ਉੱਨੀ ਸੌ ਤਰੇਹਠ ਛਪੀ ਹੈ। ਦਾ ਸਪਿਰਿਟ ਆਫ ਲਾ ਕਿਹਦੀ ਬੁੱਕ ਹੈ? ਮੌਂਟੈਸਕਿਊ ਦੀ। ਸ਼ਾਸਨ ਉਤੇ ਦੋ ਨਿਬੰਧ ਕਿਹਦੀ ਬੁੱਕ ਹੈ? ਜੌਨ ਲੌਕ ਦੀ। ਦਾਸ ਕੈਪੀਟਲ ਅਠਾਰਾਂ ਸੌ ਸਤਾਹਠ 'ਚ ਛਪੀ। ਸਾਮਵਾਦੀ ਐਲਾਨਨਾਮਾ ਅਠਾਰਾਂ ਸੌ ਅਠਤਾਲੀ ਵਿੱਚ। ਇਹ ਕਾਰਲ ਮਾਰਕਸ ਦੀਆਂ ਬੁੱਕਸ ਨੇ ਇਹ ਸਾਰੀਆਂ ਹੀ, ਇਹ ਜਿਹੜੀਆਂ ਹੁਣ ਦੱਸ ਰਿਹਾ ਮੈਂ: ਦਾਸ ਕੈਪੀਟਲ, ਸਾਮਵਾਦੀ ਐਲਾਨਨਾਮਾ, ਮੁੱਲ, ਕੀਮਤ ਅਤੇ ਲਾਭ ਅਠਾਰਾਂ ਸੌ ਸਤਾਹਠ, ਰਾਜਨੀਤਿਕ ਅਰਥ ਵਿਵਸਥਾ ਦੀ ਆਲੋਚਨਾ ਅਠਾਰਾਂ ਸੌ ਉਨਾਹਠ 'ਚ ਛਪੀ, ਉਦਘਾਟਨੀ ਭਾਸ਼ਣ ਅਠਾਰਾਂ ਸੌ ਚੌਂਹਠ ਵਿੱਚ। ਸਾਰੀ ਇੰਪੋਰਟੈਂਟ ਨੇ, ਖਾਸ ਤੌਰ ਤੇ ਦਾਸ ਕੈਪੀਟਲ ਤੇ ਸਾਮਵਾਦੀ ਐਲਾਨਨਾਮਾ। ਪਰਿਵਾਰ, ਨਿੱਜੀ ਸੰਪਤੀ ਅਤੇ ਰਾਜ ਦੀ ਉਤਪਤੀ, ਇਹ ਐਂਜਲਸ ਦੀ ਹੈ। ਫਰੈਡਰਿਕ ਐਂਜਲਸ ਕਾਰਲ ਮਾਰਕਸ ਦਾ ਦੋਸਤ ਸੀ। Unto This Last, My Experiment with Truth. My Experiment with Truth ਜਿਹੜੀ ਇਹ ਮਹਾਤਮਾ ਗਾਂਧੀ ਦੀ ਹੈ। ਅਨਟੋ ਦਿਸ ਲਾਸਟ ਜੌਨ ਰਸਕਿਨ ਦੀ ਹੈ, ਇੱਥੇ ਨਹੀਂ ਸੀ ਲਿਖਣੀ ਚਾਹੀਦੀ। ਨੈਕਸਟ ਹੈਗਾ, ਮਹਾਤਮਾ ਗਾਂਧੀ ਜੀ ਦੇ ਵਿਚਾਰਾਂ ਤੇ ਪ੍ਰਭਾਵ ਕਿਹਦਾ ਪਿਆ? ਭਗਵਤ ਗੀਤਾ ਦਾ, ਬਾਈਬਲ ਦਾ ਤੇ ਕੁਰਾਨ ਦਾ। ਸੱਤਿਆਗ੍ਰਹਿ ਦੀਆਂ ਅਲੱਗ-ਅਲੱਗ ਵਿਧੀਆਂ ਕਿਹੜੀਆਂ ਨੇ? ਨਾ ਮਿਲਵਰਤਨ ਹੈ, ਹੜਤਾਲ ਹੈ, ਸਮਾਜਿਕ ਬਾਈਕਾਟ ਹੈ, ਧਰਨੇ ਹੈ, ਸਿਵਲ ਨਾ ਫਰਮਾਨੀ ਹੈ, ਭੁੱਖ ਹੜਤਾਲ ਜਾਂ ਮਰਨ ਵਰਤ ਹੈ ਤੇ ਹਿਜਰਤ ਹੈ। ਨੈਕਸਟ ਹੈ, ਮਹਾਤਮਾ ਗਾਂਧੀ ਯੁੱਗ ਕਿਹੜਾ ਕਦੋਂ ਮੰਨਿਆ ਜਾਂਦਾ? ਉੱਨੀ ਸੌ ਉੱਨੀ ਤੋਂ ਲੈ ਕੇ ਉੱਨੀ ਸੌ ਸੰਤਾਲੀ ਤੱਕ ਦੇ ਯੁੱਗ ਨੂੰ। ਅਸਹਿਯੋਗ ਅੰਦੋਲਨ ਉੱਨੀ ਸੌ ਵੀਹ ਤੋਂ ਲੈ ਕੇ ਉੱਨੀ ਸੌ ਬਾਈ ਤੱਕ। ਸਿਵਲ ਨਾ ਫੁਰਮਾਨੀ ਅੰਦੋਲਨ ਕਦੋਂ ਹੈ? ਉੱਨੀ ਸੌ ਤੀਹ ਤੋਂ ਲੈ ਕੇ ਉੱਨੀ ਸੌ ਚੌਂਤੀ ਤੱਕ। ਵਿਅਕਤੀਗਤ ਸੱਤਿਆਗ੍ਰਹਿ ਉੱਨੀ ਸੌ ਚਾਲੀ ਤੋਂ ਉੱਨੀ ਸੌ ਇਕਤਾਲੀ ਤੱਕ। ਭਾਰਤ ਛੱਡੋ ਅੰਦੋਲਨ ਉੱਨੀ ਸੌ ਬਤਾਲੀ ਤੋਂ ਲੈ ਕੇ ਉੱਨੀ ਸੌ ਚੁਤਾਲੀ ਤੱਕ, ਕੁਇਟ ਇੰਡੀਆ ਮੂਵਮੈਂਟ। ਨੈਕਸਟ ਹੈ ਬੇਟਾ, ਕਾਰਲ ਮਾਰਕਸ ਦਾ ਜਨਮ ਪੰਜ ਮਈ ਅਠਾਰਾਂ ਸੌ ਅਠਾਰਾਂ ਨੂੰ ਜਰਮਨ 'ਚ ਹੋਇਆ। ਸਥਾਨਕ ਸਵੈ ਸ਼ਾਸਨ ਦੀਆਂ ਇਕਾਈਆਂ ਨੂੰ ਸੰਵਿਧਾਨਕ ਦਰਜਾ ਕਿਹੜੀ ਸੋਧ ਰਾਹੀਂ ਮਿਲਿਆ? ਤਿਹੱਤਰਵੀਂ ਸੰਵਿਧਾਨਕ ਸੋਧ। ਸ਼ਹਿਰੀ ਸਥਾਨਕ ਸਵੈ ਸ਼ਾਸਨ ਦੀ ਨਵੀਂ ਪ੍ਰਕਿਰਿਆ, ਨਵੀਂ ਪ੍ਰਣਾਲੀ ਕਿਹੜੀ ਸੋਧ ਰਾਹੀਂ ਹੋਈ ਹੈ? ਚੁਹੱਤਰਵੀਂ ਸੰਵਿਧਾਨਕ ਸੋਧ ਸ਼ਹਿਰਾਂ ਵਾਸਤੇ। ਭਾਰਤ ਵਿੱਚ ਪੰਚਾਇਤੀ ਰਾਜ ਦੀ ਸ਼ੁਰੂਆਤ ਕਦੋਂ ਹੋਈ? ਦੋ ਅਕਤੂਬਰ ਉੱਨੀ ਸੌ ਉਨਾਹਠ ਨੂੰ, ਉੱਨੀ ਸੌ ਉਨਾਹਠ, ਰਾਜਸਥਾਨ ਤੋਂ ਹੋਈ ਸੀ।
ਸੰਯੁਕਤ ਰਾਸ਼ਟਰ ਸੰਘ ਕਦੋਂ ਹੋਂਦ ਵਿੱਚ ਆਇਆ? ਚੌਵੀ ਅਕਤੂਬਰ ਉੱਨੀ ਸੌ ਪੰਤਾਲੀ ਨੂੰ। ਸੰਯੁਕਤ ਰਾਸ਼ਟਰ ਦਾ ਚਾਰਟਰ ਮੌਲਿਕ ਮੈਂਬਰਾਂ ਦੁਆਰਾ ਸਵੀਕਾਰ ਕਦੋਂ ਕਰ ਲਿਆ ਗਿਆ? ਛੱਬੀ ਜੂਨ ਉੱਨੀ ਸੌ ਪੰਤਾਲੀ ਨੂੰ। ਸਾਰਕ ਦੀ ਫੁੱਲ ਫਾਰਮ ਕੀ ਹੈ? South Asian Association for Regional Cooperation, ਯਾਨੀ ਦੱਖਣੀ ਏਸ਼ੀਆਈ ਖੇਤਰੀ ਸਹਿਯੋਗ ਸੰਗਠਨ, ਯਾਨੀ ਸਾਰਕ ਇੱਕ ਖੇਤਰੀ ਸੰਸਥਾ ਹੈ। F D I, Foreign Direct Investment. W H O the full form ਹੈ World Health Organization. I M F, International Monetary Fund. SAFTA, South Asian Free Trade Area. FETA, European Free Trade Area. NAFTA, North America Free Trade Area. C T B T, Comprehensive Test Ban Treaty. Ban word ਨਹੀਂ ਹੈਗਾ ਵਿੱਚ ਇਹਦੇ, ਬੈਨ ਵੀ ਹੈਗਾ, ਬੀ ਤੋਂ B A N, ban, ਠੀਕ ਹੈ, Comprehensive Test Ban Treaty. U P U, Universal Postal Union. L T T E, Liberation Tigers of Tamil Eelam, Sri Lanka the terrorist agency ਹੁੰਦੀ ਸੀ ਇੱਕ। ਟਲਫ, Tamil United Liberation Front. T L A, Tamil Liberation Army. McMahon Line, Bharat ਅਤੇ ਚੀਨ ਵਿਚਕਾਰ ਬਾਰਡਰ ਨੂੰ ਮੈਕਮੋਹਨ ਲਾਈਨ ਕਹਿੰਦੇ ਆ। ਰੈਡ ਕਲਿਫ ਲਾਈਨ ਭਾਰਤ ਅਤੇ ਪਾਕਿਸਤਾਨ ਵਿਚਕਾਰ ਬਾਰਡਰ ਦਾ ਸੀਮਾ ਦਾ ਨਾਂ ਹੈ। ਸੰਯੁਕਤ ਰਾਸ਼ਟਰ ਦੀ ਸੁਰੱਖਿਆ ਪਰਿਸ਼ਦ ਦੇ ਸਥਾਈ ਮੈਂਬਰ ਕਿੰਨੇ ਨੇ? ਅਮਰੀਕਾ, ਰੂਸ, ਬ੍ਰਿਟੇਨ, ਫਰਾਂਸ ਤੇ ਸਾਮਵਾਦੀ ਚੀਨ, ਯਾਨੀ ਪੰਜ ਪੰਜ ਹੀ ਦੇਸ਼ ਨੇ ਜਿਨ੍ਹਾਂ ਕੋਲ ਵੀਟੋ ਪਾਵਰ ਹੈ, ਇਹ ਉਹ ਪੰਜ ਦੇਸ਼ ਨੇ। ਸੰਯੁਕਤ ਰਾਸ਼ਟਰ ਦੇ ਪੰਜ ਦੇਸ਼ਾਂ ਨਾਮ ਦੱਸੋ ਜਿਨ੍ਹਾਂ ਕੋਲ ਵੀਟੋ ਸ਼ਕਤੀ ਹੈ। ਸੇਮ ਆਨਸਰ, ਅਮਰੀਕਾ, ਰੂਸ, ਬ੍ਰਿਟੇਨ, ਫਰਾਂਸ, ਸਾਮਵਾਦੀ ਚੀਨ। ਸੰਯੁਕਤ ਰਾਸ਼ਟਰ ਦਾ ਮੁੱਖ ਅੰਗ ਕਿਹੜੇ ਨੇ? ਮਹਾਸਭਾ, ਸੁਰੱਖਿਆ ਪ੍ਰੀਸ਼ਦ, ਆਰਥਿਕ ਤੇ ਸਮਾਜਿਕ ਪ੍ਰੀਸ਼ਦ, ਟਰਸਟੀਸ਼ਿਪ ਕੌਂਸਲ, ਅੰਤਰਰਾਸ਼ਟਰੀ ਅਦਾਲਤ ਤੇ ਸਕੱਤਰੇਤ। ਛੇ ਇਹਦੇ ਅੰਗ ਨੇ। ਸੰਯੁਕਤ ਰਾਸ਼ਟਰ ਦੀਆਂ ਏਜੰਸੀਆਂ ਕਿਹੜੀਆਂ ਨੇ? ਇਹ ਸੰਯੁਕਤ ਰਾਸ਼ਟਰ ਦੀਆਂ ਪ੍ਰਮੁੱਖ ਏਜੰਸੀਆਂ ਨੇ। ਯੂਨੈਸਕੋ ਹੈ, United Nation Educational Scientific Cultural Organization. I L O ਹੈ, International Labour Organization. W H O ਹੈ, World Health Organization. I M F, International Monetary Fund. I B R D, International Bank for Reconstruction and Development. ਇਸੇ ਤਰ੍ਹਾਂ ਇਹਨੂੰ ਯਾਦ ਕਰਨਾ ਚਾਹੀਦਾ। F A O, Food and Agriculture Organization. Next ਹੈਗਾ ਮਾਰਕਸ ਦੇ ਮੁੱਖ ਸਿਧਾਂਤ। ਵੱਡੇ ਪ੍ਰਸ਼ਨਾਂ ਵਿੱਚ ਇਹ ਤੁਸੀਂ ਪੁਆਇੰਟ ਯਾਦ ਕਰ ਲਓਗੇ, ਐਕਸਪਲੇਨ ਵੀ ਕਰ ਪਾਓਗੇ। ਵਾਧੂ ਮੁੱਲ ਦਾ ਸਿਧਾਂਤ ਹੈ, ਵਰਗ ਸੰਘਰਸ਼ ਹੈ, ਪੂੰਜੀਵਾਦ ਆਤਮਨਾਸ਼ ਹੈ, ਕ੍ਰਾਂਤੀਕਾਰੀ ਤਰੀਕਿਆਂ ਵਿੱਚ ਵਿਸ਼ਵਾਸ ਹੈ, ਧਰਮ ਦਾ ਵਿਰੋਧ ਹੈ, ਮਜ਼ਦੂਰ ਵਰਗ ਦੀ ਤਾਨਾਸ਼ਾਹੀ ਹੈ ਤੇ ਨਿੱਜੀ ਖੇਤਰ ਦਾ ਵਿਰੋਧ ਹੈ। ਨੌਕਰਸ਼ਾਹੀ ਦੇ ਕੰਮ ਜਾਂ ਭੂਮਿਕਾ ਦੀ ਵਰਣਨ। ਕਿਹੜੇ ਕਿਹੜੇ ਕੰਮ ਨੇ? ਮੰਤਰੀਆਂ ਨੂੰ ਸਲਾਹ ਦਿੰਦੇ ਨੌਕਰਸ਼ਾਹੀ, ਨੀਤੀ ਨਿਰਮਾਣ ਦਾ ਕਾਰਜ ਕਰਦੇ ਆ, ਨੀਤੀਆਂ ਨੂੰ ਲਾਗੂ ਕਰਦੇ ਆ, ਨਿਆਂਕਾਰੀ ਕਾਰਜ ਕਰਦੇ ਆ, ਸਰਕਾਰ ਤੇ ਜਨਤਾ ਵਿਚਕਾਰ ਕੜੀ ਦਾ ਕੰਮ ਕਰਦੇ ਆ, ਲੋਕਾਂ ਦੀਆਂ ਸ਼ਿਕਾਇਤਾਂ ਨੂੰ ਦੂਰ ਕਰਦੇ ਨੇ ਤੇ ਰਾਜ ਪ੍ਰਬੰਧ ਵਿੱਚ ਚਲਾਉਣ 'ਚ ਸਹਾਇਤਾ ਕਰਦੇ ਆ।
ਰਾਜਨੀਤਿਕ ਦਲਾਂ ਦੇ ਕੰਮ ਕੀ ਨੇ? ਆਪਣਾ ਪ੍ਰੋਗਰਾਮ ਤਿਆਰ ਕਰਦੇ ਨੇ, ਲੋਕਮਤ ਦੀ ਉਸਾਰੀ ਕਰਦੇ ਨੇ, ਕਾਰਜਪਾਲਿਕਾ ਤੇ ਵਿਧਾਨਪਾਲਿਕਾ ਵਿਚਕਾਰ ਸੰਬੰਧ ਕਾਇਮ ਕਰਦੇ ਨੇ, ਚੋਣਾਂ ਲੜਦੇ ਨੇ, ਲੋਕਾਂ ਨੂੰ ਰਾਜਨੀਤਿਕ ਵਿੱਦਿਆ ਦਿੰਦੇ ਨੇ ਤੇ ਸਰਕਾਰ ਬਣਾਉਣ ਅਤੇ ਸਰਕਾਰ ਨੂੰ ਜ਼ਿੰਮੇਵਾਰ ਬਣਾਉਂਦੇ ਨੇ ਤੇ ਜਨਤਾ ਤੇ ਸਰਕਾਰ ਵਿੱਚ ਕੜੀ ਯਾਨੀ ਲਿੰਕ ਦਾ ਕੰਮ ਕਰਦੇ ਆ। ਭਾਰਤੀ ਲੋਕਤੰਤਰ ਦੀਆਂ ਸਮੱਸਿਆਵਾਂ ਕਿਹੜੀਆਂ ਨੇ? ਗਰੀਬੀ, ਅਨਪੜ੍ਹਤਾ, ਬੇਰੁਜ਼ਗਾਰੀ, ਜਾਤੀਵਾਦ, ਛੂਤਛਾਤ, ਸੰਪਰਦਾਇਕਤਾ, ਖੇਤਰਵਾਦ, ਭ੍ਰਿਸ਼ਟਾਚਾਰ, ਆਤੰਕਵਾਦ, ਸਮਾਜਿਕ ਅਤੇ ਆਰਥਿਕ ਸਮਾਨਤਾ। ਬੇਟਾ, ਇਹਨਾਂ ਨੂੰ ਵੱਡਾ ਪ੍ਰਸ਼ਨ ਹੁੰਦੇ ਨੇ ਤੇ ਲਿਖਣ ਵਿੱਚ ਦੋ ਦੋ ਚਾਰ ਚਾਰ ਲਾਈਨਾਂ ਲਿਖੋ ਤੇ ਤੁਹਾਡਾ ਆਨਸਰ ਬਹੁਤ ਵਧੀਆ ਬਣ ਜਾਂਦਾ। ਥੋੜ੍ਹਾ ਜਿਹਾ ਪੜ੍ਹਨ ਦੀ ਲੋੜ ਹੈ ਜਾਂ ਫਿਰ ਮੇਰੇ ਚੈਨਲ 'ਤੇ ਜਾ ਕੇ ਪਲੇਲਿਸਟ ਵਿੱਚ ਵੀਡੀਓਜ਼ ਦੇਖ ਲਓ, ਇਹਦੇ ਨਾਲ ਰਿਲੇਟਡ ਵੀਡੀਓਜ਼ ਮਿਲ ਜਾਣਗੀਆਂ। ਭਾਰਤ ਵਿੱਚ ਹੇਠਲੇ ਪੱਧਰ ਦੀ ਜਨ ਸਹਿਭਾਗਤਾ ਲਈ ਜ਼ਿੰਮੇਵਾਰ ਕਾਰਨ, ਭਾਵ ਲੋਕ ਘੱਟ ਵੋਟ ਕਿਉਂ ਪਾਉਂਦੇ ਆ, ਜਨ ਸਹਿਭਾਗਤਾ ਕਿਉਂ ਘੱਟ ਕਰਦੇ ਆ, ਕਿਉਂ ਘੱਟ ਕਰਦੇ ਨੇ, ਉਹਦਾ ਉਹਦਾ ਕਾਰਨ ਕੀ ਹੈ? ਅਨਪੜ੍ਹਤਾ ਹੈ, ਅਗਿਆਨਤਾ ਹੈ, ਗਰੀਬੀ ਹੈ, ਬੇਰੁਜ਼ਗਾਰੀ ਹੈ, ਸਮਾਜਿਕ ਅਤੇ ਆਰਥਿਕ ਪਛੜਾਪਣ ਹੈ, ਰਾਜਨੀਤਿਕ ਦਲਾਂ ਵਿੱਚ ਵਿਸ਼ਵਾਸ ਦੀ ਕਮੀ ਹੈ, ਰਾਜਨੀਤਿਕ ਚੇਤਨਤਾ ਦੀ ਕਮੀ ਹੈ ਅਤੇ ਭ੍ਰਿਸ਼ਟਾਚਾਰ ਹੈ। ਨੈਕਸਟ ਆ ਗਿਆ ਜੀ ਚੋਣ ਆਯੋਗ ਦੇ ਕੰਮ। ਚੋਣ ਆਯੋਗ, ਇਲੈਕਸ਼ਨ ਕਮਿਸ਼ਨ ਕੀ ਕੰਮ ਕਰਦਾ? ਚੋਣਾਂ ਦਾ ਪ੍ਰਬੰਧ ਕਰਦਾ, ਨਿਰਦੇਸ਼ਨ ਦੇ ਨਿਰੀਖਣ ਕਰਦਾ, ਮਤਦਾਤਾ ਸੂਚੀਆਂ ਤਿਆਰ ਕਰਦਾ, ਚੋਣਾਂ ਦੀ ਘੋਸ਼ਣਾ ਕਰਦਾ, ਰਾਜਨੀਤਿਕ ਦਲਾਂ ਨੂੰ ਮਾਨਤਾ ਦਿੰਦਾ, ਚੋਣ ਨਿਸ਼ਾਨ ਅਲਾਟ ਕਰਦਾ, ਚੋਣਾਂ ਦਾ ਨਾਲ ਸੰਬੰਧਿਤ ਕਰਮਚਾਰੀਆਂ ਉੱਪਰ ਕੰਟਰੋਲ ਕਰਦਾ, ਵੋਟਾਂ ਦੀ ਗਿਣਤੀ ਕਰਦਾ ਤੇ ਪੋਲਿੰਗ ਸਟੇਸ਼ਨ ਕਾਇਮ ਕਰਦਾ। ਨੈਕਸਟ ਹੈਗਾ ਚੋਣ ਪ੍ਰਕਿਰਿਆ ਦਾ ਵਰਣਨ ਕਰੋ। ਚੋਣ ਪ੍ਰਕਿਰਿਆ ਦਾ ਵਰਣਨ ਇਹ ਹੈ ਵੀ ਮਤਦਾਤਾ ਸੂਚੀਆਂ ਤਿਆਰ ਕਰਨੀਆਂ, ਚੋਣ ਖੇਤਰ ਨੂੰ ਨਿਸ਼ਚਿਤ ਕਰਨਾ, ਮਿ ਚੋਣ ਮਿਤੀਆਂ ਦੀ ਘੋਸ਼ਣਾ ਕਰਨਾ, ਚੋਣ ਅਧਿਕਾਰੀਆਂ ਦੀ ਨਿਯੁਕਤੀ ਕਰਨਾ, ਮਤਦਾਤਾ ਕੇਂਦਰ ਸਥਾਪਿਤ ਕਰਨੇ, ਨਾਮਜ਼ਦਗੀ ਪੱਤਰ ਦਾਖਲ ਕਰਨੇ, ਨਾਮਜ਼ਦਗੀ ਪੱਤਰਾਂ ਦੀ ਛਾਣਬੀਣ ਕਰਨਾ, ਨਾਮਜ਼ਦਗੀ ਪੱਤਰਾਂ ਦੀ ਵਾਪਸੀ, ਚੋਣ ਪਰ ਮੁਹਿੰਮ, ਮਤਦਾਨ, ਵੋਟਾਂ ਦੀ ਗਿਣਤੀ ਅਤੇ ਨਤੀਜੇ ਦੀ ਘੋਸ਼ਣਾ ਅਤੇ ਚੋਣ ਉਜ਼ਰਦਾਰੀ, ਯਾਨੀ ਚੋਣਾਂ ਦੇ ਉੱਪਰ ਰਿਟ ਜਿਹੜੀ ਹੁੰਦੀ ਹੈ। ਪੰਤਾਲੀਵਾਂ ਹੈਗਾ ਰਾਸ਼ਟਰੀ ਏਕੀਕਰਨ ਦੇ ਰਸਤੇ ਵਿੱਚ ਆਉਣ ਵਾਲੀਆਂ ਰੁਕਾਵਟਾਂ ਦਾ ਵਰਣਨ ਕਰੋ। ਭਾਸ਼ਾਵਾਦ, ਖੇਤਰਵਾਦ, ਸੰਪਰਦਾਇਕਤਾ, ਜਾਤੀਵਾਦ, ਰਾਸ਼ਟਰੀ ਆਚਰਣ ਦੀ ਕਮੀ, ਗਰੀਬੀ, ਬੇਰੁਜ਼ਗਾਰੀ ਅਤੇ ਮੌਕਾ ਪ੍ਰਸਤੀ। ਨੈਕਸਟ ਹੈਗਾ ਰਾਸ਼ਟਰੀ ਏਕੀਕਰਨ ਦੇ ਰਸਤੇ ਵਿੱਚ ਆਉਣ ਵਾਲੀਆਂ ਰੁਕਾਵਟਾਂ ਨੂੰ ਦੂਰ ਕਰਨ ਦੇ ਸੁਝਾਅ। ਵਿੱਦਿਅਕ ਪ੍ਰਣਾਲੀ ਵਿੱਚ ਸੁਧਾਰ ਹੋਵੇ, ਕਰਤੱਵਾਂ 'ਤੇ ਵਧੇਰੇ ਜ਼ੋਰ ਦਿੱਤਾ ਜਾਏ, ਇੱਕ ਰਾਸ਼ਟਰੀ ਭਾਸ਼ਾ ਦਾ ਵਿਕਾਸ ਹੋਵੇ, ਵੱਖ-ਵੱਖ ਰਾਜਾਂ ਦਾ ਸੰਤੁਲਿਤ ਵਿਕਾਸ ਹੋਵੇ, ਸੰਪਰਦਾਇਕਤਾ ਅਤੇ ਉਗਰਵਾਦੀ ਸੰਗਠਨਾਂ 'ਤੇ ਪਾਬੰਦੀ ਲੱਗਣੀ ਚਾਹੀਦੀ ਹੈ, ਗਰੀਬੀ ਦਾ ਖਾਤਮਾ ਹੋਣਾ ਚਾਹੀਦਾ, ਭਾਰਤੀ ਸੰਸਕ੍ਰਿਤੀ ਦਾ ਵਿਕਾਸ ਹੋਵੇ ਅਤੇ ਦੇਸ਼ ਭਗਤੀ ਦੀ ਭਾਵਨਾ ਦਾ ਵਿਕਾਸ ਕੀਤਾ ਜਾਏ। ਨੈਕਸਟ ਹੈਗਾ ਜੀ ਲੋਕਮਤ ਦੀ ਉਸਾਰੀ ਅਤੇ ਪ੍ਰਗਟਾਵੇ ਦੇ ਸਾਧਨ ਕਿਹੜੇ ਕਿਹੜੇ ਨੇ? ਪ੍ਰੈਸ ਹੈ, ਸਰਵਜਨਕ ਸਭਾਵਾਂ ਹੈ, ਰਾਜਨੀਤਿਕ ਦਲ ਨੇ, ਰੇਡੀਓ ਦੂਰਦਰਸ਼ਨ ਹੈ, ਸਿਨੇਮਾ ਹੈ, ਵਿੱਦਿਅਕ ਸੰਸਥਾਵਾਂ ਨੇ। ਭਾਰਤ ਦੀ ਵਿਦੇਸ਼ ਨੀਤੀ ਦੇ ਮੁੱਢਲੇ ਸਿਧਾਂਤ ਕਿਹੜੇ ਨੇ? ਗੁੱਟ ਨਿਰਲੇਪਤਾ ਹੈ, ਨਿਸ਼ਸਤਰੀਕਰਨ ਦਾ ਸਮਰਥਨ ਹੈ, ਪੰਚਸ਼ੀਲ ਸਿਧਾਂਤ ਵਿੱਚ ਵਿਸ਼ਵਾਸ ਹੈ, ਪਰਮਾਣੂ ਸ਼ਕਤੀ ਤੇ ਸ਼ਾਂਤੀਪੂਰਨ ਉਦੇਸ਼ ਨੇ, ਨਸਲਵਾਦ ਦਾ ਵਿਰੋਧ ਹੈ ਤੇ ਆਤੰਕਵਾਦ ਦਾ ਵਿਰੋਧ ਹੈ। ਸੋ ਬੇਟਾ, ਇਹ ਜਿਹੜੇ ਸਿੰਪਲੀਫਾਈਡ ਮਟੀਰੀਅਲ ਸੀ ਬਹੁਤ ਹੀ ਇੰਪੋਰਟੈਂਟ ਹੈ, ਚੰਗਾ ਹੈ, ਜ਼ਰੂਰੀ ਤੌਰ 'ਤੇ ਵਿਦਿਆਰਥੀਆਂ ਨੂੰ ਇਹ ਪੜ੍ਹਨਾ ਚਾਹੀਦਾ ਵਾ ਅਤੇ ਐਗਜ਼ਾਮ ਤੋਂ ਪਹਿਲਾਂ ਜ਼ਰੂਰ ਤੁਸੀਂ ਇਹਨੂੰ ਇੱਕ ਦੋ ਵਾਰ revision ਕਰਕੇ ਜਾਣਾ ਵਾ। ਡੈਫੀਨੇਟਲੀ ਇਹ ਜਿਹੜਾ ਸਟੱਡੀ ਮਟੀਰੀਅਲ ਹੈ ਤੁਹਾਨੂੰ ਸੌ ਪਰਸੈਂਟ ਹੈਲਪ ਕਰੇਗਾ ਐਗਜ਼ਾਮ ਦੇ ਵਿੱਚ। ਸੋ ਵੇਖਦੇ ਰਹੋ Concept Guru A K channel. Thank you.